ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਆ ਜੀ ਨਾਰੀਅਲ ਦੇ ਲੱਡੂ ਰੰਗ ਬਰੰਗੇ। ਤਾਂ ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾਏ, ਬਹੁਤ ਸੌਖੇ ਤੇ 2-4 ਮਿੰਟਾਂ 'ਚ ਹੀ ਬਣ ਜਾਂਦੇ, ਬਹੁਤ ਵਧੀਆ ਬਣਦੇ ਆ, ਤਾਂ ਬਹੁਤ ਟੇਸਟੀ ਬਣਦੇ। ਦੇਖੋ, ਅਸੀਂ ਨਾਰੀਅਲ ਲੈ ਲਿਆ, ਮੈਂ ਛਾਣਦੀ ਇਹਨੂੰ ਕਿ ਥੋੜ੍ਹਾ ਜਿਹਾ ਮੈਨੂੰ ਲੱਗਦਾ ਸੀਗਾ ਕਿ ਵਿੱਚ ਜਿਹੜੀ ਕੋਈ ਮੋਟੀ ਡਲੀ ਹੋਈ ਉਹ ਨਿਕਲ ਜੂਗੀ। ਇਹ ਮੈਂ ਛਾਣ ਲਿਆ ਤੇ ਛਾਣ ਕੇ ਹੁਣ ਮੈਂ ਇਹਨੂੰ ਥੋੜ੍ਹਾ ਜਿਹਾ ਭੁੰਨੂਗੀ। ਤਾਂ ਫਿਰ ਮੈਂ ਹੁਣ ਇਹਨੂੰ ਥੋੜ੍ਹਾ ਭੁੰਨਦੀ ਹਾਂ ਕਿ ਬਾਹਲਾ ਨਹੀਂ, ਥੋੜ੍ਹਾ ਜਿਹਾ ਗੈਸ ਘੱਟ ਕਰਕੇ ਤੇ ਇਹਨੂੰ ਹੌਲੀ ਹੌਲੀ ਆਪਾਂ ਭੁੰਨ ਲੈਣਾ। ਤੇ ਫਿਰ ਆਪਾਂ ਇਹਦੇ ਵਿੱਚ ਪਾ ਦੇਣੀ ਖੰਡ। ਜੋ ਥੋੜ੍ਹਾ ਜਿਹਾ ਭੁੱਜ ਕੇ ਗਿੱਲਾ ਜਿਹਾ ਹੋ ਗਿਆ ਨਾ, ਤੇਲ ਜਿਹਾ ਛੱਡਤਾ ਇਹਨੇ, ਫਿਰ ਆਪਾਂ ਵਿੱਚ ਖੰਡ ਪਾ ਦੇਣੀ। ਤੁਸੀਂ ਆਪਦੇ ਟੇਸਟ ਦੇ ਮੁਤਾਬਕ ਹੀ ਪਾਇਓ। ਮੈਂ ਜਿਵੇਂ ਬਾਹਲੀ ਨਹੀਂ ਪਾਈ ਸੀਗੀ ਕਿ ਫਿੱਕਾ ਹੀ ਥੋੜ੍ਹਾ, ਨਾਰੀਅਲ ਵੀ ਮਿੱਠਾ ਹੁੰਦਾ, ਮੈਂ ਥੋੜ੍ਹਾ ਮਿੱਠਾ ਪਾਇਆ ਸੀਗਾ। ਤੇ ਹੁਣ ਵਿੱਚ ਆਪਾਂ ਪਾਉਣੇ ਜੀ ਇਹਦੇ ਸੁੱਕਾ ਦੁੱਧ। ਸੁੱਕਾ ਦੁੱਧ ਪਾਤਾ ਮੈਂ, ਜਿਵੇਂ ਨਾਰੀਅਲ ਨਾਲੋਂ ਅੱਧਾ ਹੀ ਹਿੱਸਾ ਮੈਂ ਖੰਡ ਪਾਈ ਹੈ ਤੇ ਅੱਧਾ ਹੀ ਪਾਇਆ, ਜਿਵੇਂ 1 ਕੱਪ ਨਾਰੀਅਲ ਦਾ ਤੇ ਅੱਧਾ ਕੱਪ ਦੁੱਧ ਦਾ ਤੇ ਅੱਧਾ ਹੀ ਕੱਪ ਮੈਂ ਪਾਇਆ ਏ ਵਿੱਚ ਖੰਡ ਦਾ। ਆ ਦੇਖਾ, ਮੈਂ ਸੁੱਕਾ ਦੁੱਧ ਆਹ ਪਾਉਣੀ ਆ। ਅੱਧਾ ਕੱਪ ਸੀਗਾ, ਚਮਚਾ ਕੁ ਬਚਿਆ ਸੀਗਾ, ਫਿਰ ਮੈਂ ਉਹ ਵੀ ਵਿੱਚ ਹੀ ਸਿੱਟਤਾ ਕਿ ਮੈਂ ਕਿਹਾ ਚੱਲ ਹੁਣ ਇਹਨੂੰ ਮੁਕਾ ਹੀ ਦਿੰਦੇ ਹਾਂ। ਤੇ ਫਿਰ ਹੁਣ ਆਪਾਂ ਇਹਦੇ ਵਿੱਚ ਕੜਛੀਆਂ ਨਾਲ ਹੀ ਮੈਂ ਦੋ ਤਿੰਨ ਕੜਛੀਆਂ ਗਰਮ ਦੁੱਧ ਦੀਆਂ ਪਾ ਲੈਣੀਆਂ ਵਿੱਚ, ਵੇਖ ਕੇ ਪਾਇਓ ਕਿ ਜ਼ਿਆਦਾ ਨਾ ਹੋ ਜਾਵੇ। ਤਾਂ ਦੇਖੋ ਇੱਦਾਂ ਹੁਣ ਇਹ ਮੈਂ ਇਹਨੂੰ ਕੱਢ ਲੂੰਗੀ ਕਿ ਦੂਜੇ ਭਾਂਡੇ ਦੇ ਵਿੱਚ, ਕਿਉਂਕਿ ਥੱਲਿਓਂ ਇਹ ਥੱਲੇ ਲੱਗਦਾ ਨਹੀਂ ਤਾਂ ਤੇ ਕਿ ਮੱਚਦਾ ਫਿਰ ਨਾਰੀਅਲ। ਤਾਂ ਹੁਣ ਮੈਂ ਇਹਨੂੰ ਇੱਦਾਂ ਕਰਕੇ ਸਾਰੇ ਨੂੰ ਮਿਕਸ ਕਰ ਲੂੰਗੀ। ਤਾਂ ਫਿਰ ਹੁਣ ਮੈਂ ਇਹਨੂੰ ਕੱਢ ਲਿਆ ਥੋੜ੍ਹਾ ਜਿਹਾ ਵਿੱਚੋਂ ਅੱਡ, ਤੇ ਮੈਂ ਇਹਦੇ ਚਾਰ ਹਿੱਸੇ ਕਰ ਲੂੰਗੀ ਤੇ ਫਿਰ ਮੈਂ ਇਹਦੇ ਵਿੱਚ ਚਾਰ ਫੂਡ ਕਲਰ ਪਾ ਲੂੰਗੀ। ਦੇਖੋ, ਥੋੜ੍ਹਾ ਥੋੜ੍ਹਾ ਪਾ ਕੇ ਫੂਡ ਕਲਰ, ਔਰੇਂਜ ਪਾ ਲਿਆ। ਪਹਿਲਾਂ ਮੈਂ ਗਰੀਨ ਪਾਤਾ ਸੀਗਾ, ਤਾਂ ਹੁਣ ਮੈਂ ਔਰੇਂਜ ਪਾਇਆ ਥੋੜ੍ਹਾ ਥੋੜ੍ਹਾ, ਜਿਵੇਂ ਮਾੜਾ ਜਿਹਾ। ਉਹ ਮੈਂ ਪਾਇਆ ਜੀ ਨਾਭੀ, ਖੱਟਾ, ਹਰਾ ਤੇ ਨਾਭੀ ਤੇ ਇੱਕ ਹੈਗਾ ਲਾਲ, ਤਿੰਨ ਚਾਰ ਕਲਰ ਪਾਏ ਆਪਾਂ। ਮੈਂ ਸਿੱਧਾ ਹੀ ਦੱਸ ਦਿੰਦੀ ਹਾਂ ਤੁਹਾਨੂੰ ਕਿ ਇੰਨੀ ਇੰਗਲਿਸ਼ ਮੈਨੂੰ ਬਾਹਲੀ ਨਹੀਂ ਆਉਂਦੀ ਗੀ, ਤਾਂ ਸਿੱਧਾ ਸਾਦਾ ਤਰੀਕਾ, ਸਾਰਿਆਂ ਨਾਲੋਂ ਸੌਖੇ ਤੇ ਸਾਰਿਆਂ ਨਾਲੋਂ ਵਧੀਆ ਇਹ ਬਣਦੇ। ਦੇਖੋ, ਹੁਣ ਮੈਂ ਇਹਨਾਂ ਦੇ ਬਣਾ ਲੂੰਗੀ। ਦੇਖੇ, ਇੱਦਾਂ ਕਰਕੇ ਰੰਗ ਸਾਰਾ ਰਲਾ ਲੂੰਗੀ ਵਿੱਚ। ਦੇਖ ਦੇਖ, ਇੱਦਾਂ ਬਣਾਉਣੀ ਮੈਂ ਗਰੀਨ ਰੰਗ ਦੇ, ਤੇ ਬਹੁਤ ਟੇਸਟੀ ਬਣੇ ਤੇ ਬਹੁਤ ਸੌਖੇ ਤਰੀਕੇ ਨਾਲ ਬਣਦੇ ਆ। ਤਾਂ ਤੁਸੀਂ ਸਾਡੇ ਤਰੀਕੇ ਨਾਲ ਟਰਾਈ ਕਰਿਓ, ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਪਲੀਜ਼। ਤਾਂ ਤੁਹਾਡਾ ਇੱਕ ਲਾਇਕ ਕਮੈਂਟ ਕੀਤਾ ਵਾ ਸਾਡੇ ਲਈ ਬਹੁਤ ਮਾਇਨੇ ਰੱਖਦਾ ਹੈ ਕਿ ਤੁਸੀਂ ਇੰਨੇ ਹੋਰ ਚੈਨਲ ਵੀ ਤਾਂ ਦੇਖਦੇ ਹੀ ਆ ਨਾ, ਸਾਡੇ ਨੂੰ ਵੀ ਲਾਇਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਹੁਣ ਆਪਾਂ ਥੋੜ੍ਹਾ ਜਿਹਾ ਨਾਰੀਅਲ ਦਾ ਬਰੂਦਾ ਰੱਖ ਲਿਆ ਸੀਗਾ ਤੇ ਫਿਰ ਉਹਨੂੰ ਮੈਂ ਛਾਣ ਕੇ ਤੇ ਉਹਦੇ 'ਚ ਮੈਂ ਸਾਰੇ ਫਿਰ ਜਿੱਦਾਂ ਨਾਲ ਲਾਤਾ ਸਾਰਿਆਂ ਦੇ, ਤੇ ਹੁਣ ਮੈਂ ਹੋਰ ਭਾਂਡੇ 'ਚ ਕੱਢ ਲੂੰਗੀ ਇਹਨੂੰ। ਤਾਂ ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾਇਆ ਕਰੋ ਪਲੀਜ਼। ਤਾਂ ਅਸੀਂ ਦੇਖੋ ਕਿਵੇਂ ਬਣਾਏ, ਜਿਵੇਂ ਉਵੇਂ ਹੀ ਤੁਸੀਂ ਬਣਾਇਓ, ਤਾਂ ਸੌਖੇ ਵੀ ਤੇ ਸੋਹਣੇ ਵੀ ਤੇ ਸਵਾਦ ਵੀ, ਟੇਸਟੀ ਬਹੁਤ ਬਣੇ ਆ।
ਤਾਂ ਤੁਸੀਂ ਸਾਡੀ ਹੈਲਪ ਕਰੋ ਪਲੀਜ਼, ਚੰਗਾ। ਤਾਂ ਆਪਾਂ ਨਵੀਂ ਨਵੀਂ ਆਈਟਮ ਲੈ ਕੇ ਆਉਂਦੇ ਰਵਾਂਗੇ, ਜਿਹੜੀ ਚੀਜ਼ ਤੁਸੀਂ ਕਹੋਗੇ ਆਪਾਂ ਉਹ ਬਣਾਵਾਂਗੇ ਹੁਣ ਨੈਕਸਟ ਟਾਈਮ। ਤਾਂ ਜਿਹੜਾ ਵੀ ਕੁਛ ਕਹੋਗੇ ਆਪਾਂ ਉਹੀ ਬਣਾਇਆ ਕਰਾਂਗੇ। ਤਾਂ ਹੁਣ ਦੇਖੋ ਰੈਡੀ ਆਪਣੇ। ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਲੋੜ ਆ। ਓਕੇ ਜੀ।